35 ਮੇਰੇ ਸੰਪਰਕ 'ਚ ਨੇ, 34 ਮੇਰੇ ਬੰਦੇ ਹੋਰ ਕੋਲ ਨੇ, 33 ਇਹਨਾਂ ਕੋਲੇ ਨੇ। ਇਹ 33 34 ਦੇ ਚੱਕਰ 'ਚ ਫਸ ਗਏ ਜੀ। ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ, ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ, ਨੈਸ਼ਨਲ ਲੀਡਰ ਨੇ, ਉੱਥੇ ਲੈ ਚੱਲੀਏ, ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ? ਨਾ, ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ, ਆਪਦਿਆਂ ਨਾਲ ਸੰਪਰਕ ਹੈ ਨਹੀਂ। ਜਦੋਂ ਦੀ ਸਹੁੰ ਚੱਕੀ ਹੈ ਉਦੋਂ ਦੇ ਲੱਗੇ ਨੇ, ਲੈ 6 ਮਹੀਨੇ ਨਹੀਂ ਕੱਢਦਾ ਭਗਵੰਤ ਮਾਨ। 6 ਮਹੀਨੇ ਬਾਅਦ ਕਹਿੰਦੇ ਲੈ ਸਾਲ ਤਾਂ ਨਹੀਂ ਕਢਾਉਂਦਾ ਇਹ। ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀ ਤਾਂ ਸਿਆਲ ਨਹੀਂ ਕਢਾਉਂਦਾ, ਫੇਰ ਕਹਿੰਦੇ ਲੈ ਬਸ ਗਿਆ ਲੈ 2 ਸਾਲਾਂ 'ਚ। ਜੋ 2 ਸਾਲ ਹੋ ਗਏ, ਦਿੱਲੀ ਦੇ ਇਲੈਕਸ਼ਨ ਤੋਂ ਅਗਲੇ ਦਿਨ ਹੀ ਬਦਲ ਦੇਣਗੇ। ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਈਆਂ, ਬਸ ਥੋੜਾ ਟਾਈਮ ਹੀ ਰਹਿ ਗਿਆ। ਕਹਿ ਤਾਂ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੈ, ਬਿਸਤਰੇ ਵਗੈਰਾ ਗੋਲ ਕਰ ਲੈ। ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ। ਉਹ ਭਾਈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੋ, ਤੀਜੀ ਵਾਰ ਜ਼ੀਰੋ ਆ ਗਈ ਉੱਥੇ। ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ। ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਹੀ ਅਸੀਂ ਆਏ ਹਾਂ। ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ, ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ, ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ? ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ, ਮੈਂ ਇਹਨੂੰ 14 ਚਿੱਠੀਆਂ ਪਾਈਆਂ, ਉਹਨੂੰ 15 ਪਾਈਆਂ। ਉਹ ਮਹਾਰਾਜ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦਾ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਂਦਾ, ਮੈਂ ਡਸਟਬਿਨ ਸੁੱਟ ਦਿੰਦਾ ਹੁੰਦਾ। ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ। 10 10 12 ਵਾਰ ਹੀ ਗਿਆ ਹੋਣਾ 5 ਸਾਲ ਚ ਮਾਂ ਦਾ ਪੁੱਤੋ ਪੰਜਾਬ ਚ, 10 12 ਵਾਰ। ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕ੍ਰਾਈਸਿਸ ਹੋ ਗਿਆ, ਜਿਵੇਂ ਉਧਰ ਮਾਝੇ ਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋ ਗਈਆਂ ਸੀ, ਉੱਥੇ ਗਿਆ ਸੀ। ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ, ਉੱਥੇ ਮੈਂ ਦੇਖਿਆ ਸੀ। ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ। ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਕੇ ਉੱਤਰੀ ਖੇਤਰੋਂ ਮੇਂ ਕਭੀ ਕਭੀ ਦੇਖਾ ਜਾਤਾ ਹੈ, ਇਹ ਉਹ ਨੇ, ਇਹ ਕਦੇ ਕਦੇ ਦੇਖੇ ਜਾਂਦੇ ਨੇ। ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ, ਇੱਕ ਕਾਂਗਰਸੀ ਅੱਜ ਇੱਧਰ ਨੂੰ ਵੀ ਲੰਘਿਆ ਹੈ, ਕਮਾਲ ਹੈ, ਇੱਧਰ ਨੂੰ ਕੀ ਕਰਨ ਗਏ ਨੇ, ਕੋਈ ਕੰਮ ਹੋਣਾ ਫਿਰ। ਇਹ ਤੁਹਾਡੀਆਂ ਆਪਦੀਆਂ ਬਈ, ਆਪਦੇ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ। ਖੇਤੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ? ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ, ਉਸ ਵੇਲੇ ਮੁੱਖ ਮੰਤਰੀ ਕੌਣ ਸੀ? ਕੈਪਟਨ ਸਾਹਿਬ। ਇੱਕ ਵਾਰੀ ਵੀ ਨਹੀਂ ਗਏ ਮਿਲਣ ਮੋਦੀ ਨੂੰ। ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਵਾਜਪਾਈ ਸਾਹਿਬ ਦੀ ਜਯੰਤੀ ਸੀ, ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕਿ ਜੀ ਮਹੀਨਾ ਹੋ ਗਿਆ, ਉਸ ਵੇਲੇ ਮਹੀਨਾ ਹੀ ਹੋਇਆ ਸੀ, 26 ਨਵੰਬਰ ਨੂੰ ਲੱਗਿਆ ਸੀ ਮੋਰਚਾ, ਕਿ ਜੀ ਮਹੀਨਾ ਹੋ ਗਿਆ ਜੀ, ਉਹ ਠੰਡ 'ਚ ਬੈਠੇ ਨੇ, ਉਹਨਾਂ ਦਾ ਕੁਝ ਦੇਖ ਲਓ, ਮਜਾਲ ਹੈ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ। ਹਾਂ, ਦਿੱਲੀ ਜਾਂਦੇ ਰਹੇ, ਆਪਣੇ ਆਕਾਵਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ। ਫਿਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਉਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ, ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ, ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ, ਕੇਜਰੀਵਾਲ ਕੀ ਕਰ ਰਿਹਾ, ਹੁਣ ਉਹ ਉੱਥੇ ਇੱਥੇ ਆਊ, ਭਗਵੰਤ ਮਾਨ ਹੁਣ ਜਲੰਧਰ ਚਲਾ ਜਾਊ, ਤੇ ਇਹਨਾਂ ਕੰਮਾਂ 'ਚ ਕੋਈ ਪੰਜਾਬ ਦਾ ਫਾਇਦਾ ਹੋ ਰਿਹਾ? ਤੇ ਜੇ ਤੁਸੀਂ ਇੰਨੇ ਹੀ ਲੋਕਲਾਈਜ਼ ਹੋ ਤੇ ਫਿਰ ਭੁਪੇਸ਼ ਬਘੇਲ ਮੋਗੇ ਤੋਂ ਹੀ ਉਹ ਉਧਰੋਂ ਲਿਆਂਦਾ ਲਾ ਕੇ, ਤੁਹਾਡੀ ਨੈਸ਼ਨਲ ਪਾਰਟੀ ਹੈ ਭਾਈ, ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ। ਤੇ ਅੱਛਾ ਭੁਪੇਸ਼ ਬਘੇਲ ਵੀ ਹਾਰਿਆ ਹੋਇਆ, ਜਾਂ ਤਾਂ ਤੁਸੀਂ ਲਿਆਂਦਾ ਹੋਵੇ ਕੋਈ ਜ਼ਮਾਨਤਾਂ ਜ਼ਬਤ ਕਰਾਉਣ ਵਾਲਾ। ਇਦੋਂ ਪਹਿਲਾਂ ਤੁਸੀਂ ਹਰੀਸ਼ ਰਾਵਤ ਲਿਆਂਦਾ ਸੀ, ਉਦੋਂ ਪਹਿਲਾਂ ਹਰੀਸ਼ ਚੌਧਰੀ ਲਿਆਂਦਾ ਸੀ, ਠੀਕ ਹੈ ਨਾ? ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲਓ। ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ, ਤੁਸੀਂ ਸੰਪਰਕ ਦੀ ਗੱਲ ਕਰਦੇ ਹੋ, ਤੁਸੀਂ ਲਿਖ ਕੇ ਦੇ ਦਿਓ, ਜੇ 7 ਤੁਹਾਡੇ ਐਸੇ ਹਾਊਸ 'ਚ 7 ਇਕੱਠੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ, 4-5 ਗਰੁੱਪ ਨੇ ਜੀ। ਵਿਆਹਾਂ ਤੇ ਜਾਣ ਵੇਲੇ ਆਹ ਹਾਲ ਹੈ, ਵਿਆਹਾਂ ਤੇ ਜਾਣ ਵੇਲੇ, ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ ਆਪਾਂ ਐਤਕੀ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹਾਂ। ਕੋਈ ਪਤਾ ਨਹੀਂ ਲੱਗ ਰਿਹਾ ਕੌਣ ਕਿੱਧਰ ਨੂੰ ਚਲਾ ਗਿਆ, ਕੌਣ ਕਿੱਧਰ ਆ ਗਿਆ। ਉਹ ਆ ਗਿਆ ਨਹੀਂ, ਉਹ ਤਾਂ ਚਲਾ ਗਿਆ ਸੀ, ਨਹੀਂ ਉਹ ਆ ਗਿਆ ਸੀ, ਨਹੀਂ ਨਹੀਂ ਬਲਬੀਰ ਸਿੱਧੂ ਨਹੀਂ ਆ ਗਿਆ ਸੀ, ਮੈਨੂੰ ਲੱਗਦਾ ਤਾਂ ਵੇਰਕਾ ਚਲਾ ਗਿਆ, ਨਹੀਂ ਵੇਰਕਾ ਆ ਗਿਆ ਸੀ, ਹਾਂ ਮੱਕੜ ਮੱਕੜ ਨਹੀਂ ਨਹੀਂ ਉਹ ਮਲੂਕਾ ਚਲਾ ਗਿਆ ਸੀ। ਇਹ ਮੈਂ ਉਸੇ ਮੁੱਦੇ ਤੇ ਗੱਲ ਕਰੂੰਗਾ। ਲੋਕਾਂ ਚੋਂ ਲਿਆਂਦੇ ਆ ਜੀ, ਲੋਕਾਂ ਚੋਂ ਲਿਆਂਦੇ। ਬੈਠੋ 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 ਪ੍ਰਗਟ ਭਾਜੀ ਬੈਠੋ,
CM ਸਾਹਿਬ ਬੋਲ ਰਹੇ ਆ, ਉਹਨਾਂ ਨੂੰ ਇੰਟਰਪਟ ਨਾ ਕੀਤਾ ਜਾਵੇ। ਤੁਹਾਨੂੰ ਮੌਕਾ ਮਿਲੂਗਾ, ਤੁਸੀਂ ਬੋਲ ਲਿਓ, ਕੋਈ ਨਹੀਂ। CM ਸਾਹਿਬ, ਤੁਸੀਂ ਕੰਟੀਨਿਊ ਰੱਖੋ ਜੀ, ਤੁਸੀਂ ਕੰਟੀਨਿਊ ਰੱਖੋ ਜੀ,
ਤੁਸੀਂ ਮਜ਼ਾਕ ਵਾਲੇ ਹਾਲਾਤ ਨਾ ਬਣਾਇਆ ਕਰੋ। ਬਜਾ ਬੈਠੋ ਬੈਠੋ ਪ੍ਰਗਟ ਭਾਜੀ, ਮੈਨੂੰ ਪਤਾ, ਮੈਂ ਤਾਂ ਦੁਆਵਾਂ ਕਰਦਾ ਵੀ ਤੁਸੀਂ ਵੀ ਲਾਈਨ ਚੋਂ ਹੋਣਾ,
ਕੰਟੀਨਿਊ ਕੰਟੀਨਿਊ।
ਬਸ ਕੈਪਟਨ ਰਹੇ ਹੋ ਵਨ। ਮੈਂ ਕਿਹਾ ਜੀ ਤੁਸੀਂ ਕੈਪਟਨ ਰਹੇ ਹੋ, ਤੁਸੀਂ ਕੈਪਟਨ ਰਹੇ ਹੋ, ਤੁਹਾਨੂੰ 11 ਤਾਂ ਇਕੱਠੇ ਕਰਨੇ ਆਉਂਦੇ ਨੇ, ਚਲੋ ਇੰਨਾ ਤਾਂ ਵਧੀਆ ਹੈ।
11 ਦੇ ਕੈਪਟਨ ਨੇ ਤੋਂ 11ਵਾਂ ਤਾਂ ਤੁਸੀਂ ਆਪ ਹੋ। ਮੈਂ ਤਾਂ ਕਹਿਣਾ ਥੋੜਾ ਜਿਹਾ ਫਾਇਦਾ ਹੋ ਜੇ, ਜੇ 11 ਇਕੱਠੇ ਹੋ ਜਾਈਏ, ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਰੋਣਾ ਰੋਈਏ ਉਹਨਾਂ ਕੋਲੇ, ਠੀਕ ਹੈ ਨਾ। ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਹੋਊਗਾ, ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ। ਚਲੋ ਅਕਾਲੀ ਦਲ ਤਾਂ ਵਿਚਾਰੇ ਰਹੇ ਹੀ ਨਹੀਂ ਕ੍ਰਿਟਿਸਿਜ਼ਮ ਜੋਗੇ, ਉਹ ਤਾਂ ਵਿਚਾਰੇ ਹੁਣ ਕਹਿੰਦੇ ਵੀ ਸਾਡਾ ਤਾਂ ਹੱਥ ਖੜੇ ਨੇ, ਠੀਕ ਹੈ ਨਾ। ਉਹ ਤਾਂ ਪਰਮਾਤਮਾ ਵੱਲੋਂ ਜਿਹਦੇ ਗੁਰੂ ਘਰ ਜਾ ਕੇ ਲੱਤਾਂ ਟੁੱਟ ਜਾਣ, ਉਹਦਾ ਆਪਾਂ ਕੀ ਕਹਿ ਸਕਦੇ ਹਾਂ ਜੀ ਹੁਣ, ਹੈਨਾ। ਉਹ ਹੈ ਜੀ, ਪਤਾ ਨਹੀਂ ਜੀ ਕਿਹਦੀ ਅਰਦਾਸ ਲੱਗੀ ਹੈ, ਹਨਾ।
ਅਰਦਾਸ ਸੁਣੀ ਗਈ ਹੈ ਜੀ, ਅਰਦਾਸ ਸੁਣੀ ਗਈ ਹੈ ਜੀ।
ਪਰ ਘੱਟੋ ਘੱਟ ਇਹ ਹੈ ਵੀ ਤੁਸੀਂ ਆਪਦੀਆਂ ਉਹ ਚੀਜ਼ਾਂ ਗਿਣੋ ਜਿਨ੍ਹਾਂ ਕਰਕੇ ਤੁਸੀਂ ਚਲੇ ਗਏ ਸੀ, ਤੇ ਤੁਸੀਂ ਉਹਨਾਂ ਚੀਜ਼ਾਂ 'ਚ ਸੁਧਾਰ ਕਰਕੇ ਦੁਬਾਰਾ ਆ ਜਾਓ। ਅਸੀਂ ਕਦੋਂ ਕਹਿੰਦੇ ਲੋਕਤੰਤਰ, ਪਰ ਇਹ ਨਹੀਂ ਹੈਗਾ ਕਿ ਤੜਕੇ ਉੱਠ ਕੇ ਗਾਲਾਂ ਕੱਢ ਲਓ, ਤੜਕੇ ਉੱਠ ਕੇ ਉਹਨੂੰ ਕੁਛ ਕਹਿਤਾ, ਇਹਨੂੰ ਕੁਛ ਕਹਿਤਾ, ਇਹ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੀ ਹੋ ਗਿਆ, ਸਾਡੇ ਸਾਹਮਣੇ ਕੌਣ ਬੈਠੇ ਨੇ, ਵੀ ਅਸੀਂ ਤਾਂ ਇਹੋ ਜਿਹਾ ਮਟੀਰੀਅਲ ਹੀ ਆ। ਫਿਰ ਹੁਣ ਜੇ ਅਜੇ ਹੈਗੇ ਆਮ ਲੋਕਾਂ ਚੋਂ ਆ, ਆਮ ਘਰਾਂ ਚੋਂ ਆ, ਠੀਕ ਹੈ ਨਾ। ਸਾਡੇ ਕੋਲੇ ਨਹੀਂ ਹੈਗੇ ਸਮਗਲਿੰਗਾਂ ਦੇ ਪੈਸੇ, ਸਾਡੇ ਬਾਪੂ ਤਾਂ ਮਾਸਟਰ ਮੂਟਰ ਰਹੇ ਆ, ਸਾਡੇ ਸਮਗਲਿੰਗ ਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ, ਠੀਕ ਹੈ ਨਾ। ਸਾਡੇ ਕੋਲ ਨਹੀਂ ਹੈਗੇ, ਨਹੀਂ ਹੈਗੇ, ਕੀ ਕਰੀਏ, ਕੋਈ ਗੱਲ ਨਹੀਂ। ਪੈਸਾ ਸਭ ਕੁਝ ਨਹੀਂ ਹੁੰਦਾ, ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਤੋ ਇੱਥੇ ਹੀ ਰਹਿ ਜਾਣਾ ਸਾਰਾ ਕੁਝ। ਪਰ ਹਾਂ, ਕਿਸੇ ਨੂੰ ਠਿੱਬੀ ਲਾਉਣਾ, ਕਿਸੇ ਨੂੰ ਰੋਜ਼ ਨਿੱਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦਾ ਇਹਦੇ ਵਿੱਚ ਕੋਈ ਭਲਾ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬਜਟ ਵੀ ਚੰਗਾ ਪੇਸ਼ ਕਰੂਗੀ, ਔਰ ਅਸੀਂ ਇੱਥੇ ਹੁਣ ਤੱਕ 50,898 ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ, ਔਰ ਉਹਦਾ ਵੀ ਕਈ ਵਾਰੀ ਹਿਸਾਬ ਮੰਗ ਲੈਂਦੇ ਆ ਕਿਸੇ YouTube ਤੇ ਬਹਿ ਕੇ, ਮੇਰੇ ਕੋਲ ਲੈ ਜਿਓ ਜੀ, ਤੇ ਪਿੰਡਾਂ 'ਚ ਤੁਹਾਨੂੰ ਮਿਲਦੇ ਵੀ ਹੈ। ਹੈ ਜੀ, ਹਾਂ, ਤੁਸੀਂ ਲੈ ਜਾਓ ਸਾਥੋਂ, ਬਿਲਕੁਲ ਵੈਰੀਫਾਈ ਕਰੋ ਕਿੰਨੇ ਪੰਜਾਬ ਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲੀਆਂ। ਔਰ 16 ਟੋਲ ਪਲਾਜ਼ੇ ਬੰਦ ਕੀਤੇ, 62 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ। ਔਰ ਉਹ ਟੋਲ ਪਲਾਜ਼ੇ ਜਿਹੜੇ ਇਹਨਾਂ ਵੇਲੇ ਆਏ ਸੀਗੇ, PWD ਦਾ ਮਿਨਿਸਟਰ ਸਾਹਿਬ ਤਾਂ ਸਾਹਮਣੇ ਬੈਠੇ ਨੇ, ਸਭ ਤੋਂ ਵੱਧ ਆਪਦੇ ਪਿੰਡ ਵਾਲੇ ਪਾਸੇ ਨੂੰ ਲਾਏ ਸੀਗੇ, ਨਾਲੇ ਹੁਸ਼ਿਆਰਪੁਰ ਵਾਲੇ ਪਾਸੇ ਨੂੰ ਉਧਰ ਨੂੰ ਜਾਂਦੇ ਸੀਗੇ ਜਿਹੜੇ, ਠੀਕ ਹੈ ਨਾ। ਸੋ ਅਸੀਂ ਕਰ ਰਹੇ ਹਾਂ ਲੋਕਾਂ ਦੀ ਭਲਾਈ ਦੇ ਕੰਮ। ਮੇਰੇ ਕੋਲ ਜਿਹੜੀ ਫਾਈਲ ਆਉਂਦੀ ਹੈ, ਚਾਹੇ ਉਹ ਕੈਬਨਿਟ ਚ ਆਵੇ, ਚਾਹੇ ਮੀਟਿੰਗ ਚ ਆ ਜਾਏ, ਚਾਹੇ ਹਾਊਸ ਚ ਆ ਜਾਏ, ਮੈਂ ਸਿਰਫ ਇਹ ਸੋਚਦਾ ਇਹਦੇ ਨਾਲ ਲੋਕਾਂ ਦਾ ਕੋਈ ਭਲਾ ਹੁੰਦਾ। ਜੇ ਲੋਕਾਂ ਦਾ ਭਲਾ ਹੁੰਦਾ ਮੈਥੋਂ ਸਾਈਨ ਕਰਾ ਲਓ ਬਸ। ਸੋ ਪਬਲਿਕ ਦੀ ਭਲਾਈ ਵਾਸਤੇ ਆਏ ਹਾਂ, ਲੋਕਾਂ ਨੇ ਸਾਨੂੰ ਇੱਥੇ ਭੇਜਿਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਹਿ ਦੋ ਲਓ ਜੀ ਦੇਖ ਲਓ, ਇੱਕ ਉਹ ਢੋਲ ਹੀ ਵਜਾਈ ਜਾਂਦਾ ਸੀ, ਲੱਡੂ ਵੰਡੋ, ਕਹਿੰਦੇ ਭਗਵੰਤ ਮਾਨ ਹਾਰ ਗਿਆ। ਮੈਂ ਕਿੱਥੋਂ ਹਾਰ ਗਿਆ, ਇਸ ਤਾਂ 92 ਤੋਂ 96 ਹੋ ਗਏ। ਤੁਸੀਂ ਆਪਦਾ ਫਿਕਰ ਕਰੋ, ਤੁਹਾਡੀ ਜ਼ੀਰੋ ਕਦੋਂ ਟੁੱਟੂ, ਉਹ ਜਿਹੜੀ ਜ਼ੀਰੋ ਹੈ, ਹੈਂ, ਤੀਜੀ ਵਾਰ ਹੋ ਗਈ, ਉਹ ਢੋਲ ਹੀ ਵਜਾਈ ਜਾਂਦੇ ਸੀਗੇ। ਮਤਲਬ ਇਹੀ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਖੁਸ਼ੀ ਕਿਹੜੀ ਗੱਲ ਤੇ ਮਨਾਉਣੀ ਹੈ, ਗਮੀ ਕਿਹੜੀ ਗੱਲ ਤੇ ਮਨਾਉਣੀ ਹੈ। ਹੱਲੇ ਪਏ ਹੋ ਤੁਸੀਂ, ਠੀਕ ਹੈ ਨਾ। ਉਹੀ ਹੈ, ਹੁੰਦਾ ਇਹ ਹੋ ਜਾਂਦਾ ਇੱਕ ਉਮਰ ਤੋਂ ਬਾਅਦ ਨਾ ਹੋ ਜਾਂਦਾ, ਚੌਂਤੀ ਲੱਗ ਜਾਂਦੀ ਇਹਨੂੰ ਪੰਜਾਬੀ ਚ ਕਹਿੰਦੇ ਆ। ਹੈਂ, ਉਹ ਮਸਾਂ ਭਾਲ ਕੇ ਲਿਆਉਂਦੇ ਨੇ ਬੁੜੇ ਨੂੰ, ਕਦੇ ਇੱਧਰ ਨੂੰ ਲੰਘ ਜਾਂਦਾ ਗਲੀ ਗਲੀ, ਕਦੇ ਇੱਧਰ ਨੂੰ, ਹਨਾ। ਸੋ ਇਹ ਹਾਲ ਹੈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜਾ ਮਤਾ ਹੈ, ਇਹ ਅਸੀਂ ਦਿਲੋਂ ਲੈ ਕੇ ਆਏ ਹਾਂ। ਕੁਛ ਵੀ ਕਰਨਾ ਪਵੇ ਇਹਦੇ ਵਾਸਤੇ, ਇਸ ਮਤੇ ਨੂੰ ਅਸੀਂ ਅੱਜ ਇੱਥੇ ਪਾਸ ਕਰਾਂਗੇ ਤੇ ਨਾਲ ਇਸ ਮਤੇ ਦਾ ਸਮਰਥਨ ਤਾਂ ਕਰਾਂਗੇ ਕਰਾਂਗੇ, ਇਸ ਮਤੇ ਨੂੰ ਫੋਲੋ ਵੀ ਕਰਾਂਗੇ ਕਿ ਜੇ ਕੱਲ ਨੂੰ ਕੋਈ ਮੀਟਿੰਗ ਆਉਂਦੀ ਹੈ, ਕੱਲ ਨੂੰ ਲੋੜ ਪੈ ਗਈ, ਤਾਂ ਮੈਂ ਇਹਨਾਂ ਕੋਲੇ ਵੀ ਸੰਪਰਕ ਕਰੂੰਗਾ, ਜਿਸ ਤਰ੍ਹਾਂ ਅੱਜ ਇਹਨਾਂ ਦੇ ਸੁਜੈਸ਼ਨ ਆਏ ਨੇ ਕਿ ਆਪਾਂ ਇਕੱਠੇ ਹੋ ਕੇ ਜਾ ਸਕਦੇ ਹਾਂ। ਸੋ ਕਿਉਂਕਿ ਖੇਤੀ ਜਿਹੜੀ ਹੈ, ਮੈਂ ਖੁਦ ਕਿਸਾਨ ਫੈਮਿਲੀ ਤੋਂ ਹਾਂ, ਖੇਤੀ ਜਿਹੜੀ ਹੈ ਉਹ ਜਿਵੇਂ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਨਾ, ਪੈਂਦੇ ਸੱਪਾਂ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਬਿੱਲੋ, ਮਤਲਬ ਸੱਪਾਂ ਦੀ ਸਿਰੀ ਤੋਂ ਹੀ ਨੋਟ ਚੱਕਣੇ ਪੈਂਦੇ ਆ। ਬਿਜਲੀ ਦਾ ਖੇਤੀ ਦਾ ਅਸੀਂ ਕੀਤਾ, ਦਿਨੇ ਬਿਜਲੀ ਆਉਂਦੀ ਹੈ, ਸਾਰੇ ਪੰਜਾਬ ਨੂੰ ਪੁੱਛ ਲਿਓ, ਦਿਨੇ ਜਦੋਂ ਮਰਜ਼ੀ ਜਾ ਕੇ ਸਟਾਰਟਰ ਦਾ ਸੁੱਚ ਦੱਬ ਲਓ, ਜਿਹੜਾ ਚੱਲ ਪੂਗਾ, ਟਿਊਬਵੈੱਲ ਚੱਲ ਪੂਗਾ। ਅਸੀਂ ਹੁਣ ਤੱਕ ਖਾਲਾਂ ਦਾ ਜਾਲ ਵਿਛਾ ਰਹੇ ਹਾਂ, ਪੁਰਾਣੇ ਖਾਲ ਲੱਭ ਕੇ, ਜੇ ਉਹ ਖਾਲ ਬਣਦਾ ਤਾਂ ਖਾਲ, ਨਹੀਂ ਤਾਂ ਥੱਲੋਂ ਦੀ ਪਾਈਪ ਪਾ ਕੇ ਅਸੀਂ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਅਸੀਂ ਖੇਤਾਂ ਤੱਕ ਲੈ ਕੇ ਜਾ ਰਹੇ ਹਾਂ ਤਾਂ ਕਿ ਸਾਡਾ ਧਰਤੀ ਵਾਲਾ ਪਾਣੀ ਬਚੇ। 14 ਲੱਖ ਟਿਊਬਵੈੱਲ ਹੈ, ਜਿਹਦੇ ਚੋਂ 2, 4, 5 ਲੱਖ ਟਿਊਬਵੈੱਲ ਵੀ ਬੰਦ ਕਰਾਉਣ ਚ ਕਾਮਯਾਬ ਹੋ ਗਏ, ਇੱਕ ਪੁੰਨ ਖੱਟਾਂਗੇ ਜੀ। ਪਾਣੀ ਨੂੰ ਸਾਡੇ ਪੁੰਨ ਮੰਨਿਆ ਜਾਂਦਾ ਜੀ। ਅਸੀਂ ਭਾਈ ਕਨ੍ਹਈਏ ਦੇ ਵਾਰਸ ਹਾਂ ਜੀ, ਜਿਹੜਾ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦਾ ਸੀ। ਜੇ ਸਾਡੇ ਕੋਲੇ ਆਪਦੇ ਕੋਲ ਹੀ ਪਾਣੀ ਨਹੀਂ ਹੋਊਗਾ, ਅਸੀਂ ਕੀ ਕਰਾਂਗੇ ਜੀ? ਮੇਰੇ ਕੋਲੇ ਆ ਜਾਂਦੇ ਆ ਰੋਜ਼, ਕੋਈ ਨਾ ਕੋਈ ਟ੍ਰਿਬਿਊਨਲ ਆ ਜਾਂਦਾ, ਕੋਈ ਨਾ ਕੋਈ ਵਾਟਰ ਕਮਿਸ਼ਨ ਆ ਜਾਂਦਾ, ਪਾਣੀ ਦੀਜੀਏ ਜੀ ਪਾਣੀ। ਮੈਂ ਕਿਹਾ ਜੀ ਗੱਲ ਸੁਣ ਲਓ, ਤੁਸੀਂ ਦੇਖ ਆਓ, ਸਤਲੁਜ ਇੱਕ ਨਾਲਾ ਬਣ ਕੇ ਰਹਿ ਗਿਆ, ਪਾਣੀ ਜਿੱਥੇ ਜੇ ਹੈਗਾ ਦੇਖ ਆਓ, ਸਾਨੂੰ ਦੱਸ ਦਿਓ ਵੀ ਇੱਥੇ ਪਾਣੀ ਦੇਖਿਆ ਸੀ। ਉਹ ਤੋਂ ਬਾਅਦ ਦੇਖਾਂਗੇ। ਜਿਵੇਂ ਜਹਾਜ਼ ਦੇ ਵਿੱਚ ਨਹੀਂ ਕਹਿੰਦੇ ਪਲੇਨ 'ਚ ਕਿ ਆਕਸੀਜਨ में कैबिन में ऑक्सीजन की मात्रा कम होने पर ये मास्क अपने आप नीचे आ जाएंगे, लेकिन पहले अपने आप को पहनाएं, फिर दूसरों की हेल्प करें। ਮੈਂ ਪਹਿਲਾਂ ਸਾਨੂੰ ਤਾਂ ਪਾਣੀ ਦੇ ਦਿਓ, ਬਾਕੀ ਜੇ ਸਾਡੇ ਕੋਲ ਬਚ ਗਿਆ ਤੁਹਾਨੂੰ ਦੇ ਦਾਂਗੇ ਅਸੀਂ, ਠੀਕ ਹੈ ਨਾ? ਸੋ ਅਸੀਂ ਪਾਣੀ ਵਾਸਤੇ, ਪੰਜਾਬ ਦੀ ਖੇਤੀ ਵਾਸਤੇ, ਇੰਡਸਟਰੀ ਵਾਸਤੇ, ਐਜੂਕੇਸ਼ਨ ਵਾਸਤੇ, ਹੈਲਥ ਵਾਸਤੇ ਸਾਡੀ ਪ੍ਰਾਇਓਰਟੀ ਹੈ। 867 ਸਾਡੇ ਮੁਹੱਲਾ ਕਲੀਨਿਕ ਹੋ ਗਏ, ਤੇ ਜੇ ਤੰਦਰੁਸਤੀ ਨਹੀਂ ਰਹਾਂਗੇ ਤਾਂ ਫਿਰ ਖੇਤੀ ਕਿਵੇਂ ਕਰਾਂਗੇ? ਨਰੇਗਾ ਜਿਹੜੀ ਹੈ, ਉਹ ਸਕੀਮ ਜਿਹੜੀ ਹੈ, ਉਹ ਪਤਾ ਨਹੀਂ ਉਹਦਾ ਕੀ ਹਾਲ ਕਰ ਰੱਖਿਆ ਸੀ। ਕੋਈ 15 ਦਿਨ, ਕਿਤੇ 20 ਦਿਨ ਨਰੇਗਾ ਚੱਲਦੀ ਸੀ, ਤੇ ਅਸੀਂ ਹੁਣ ਨਰੇਗਾ ਦੇ ਵਿੱਚ ਵੱਡੇ ਸੁਧਾਰ ਲੈ ਕੇ ਆ ਰਹੇ ਹਾਂ। ਤੇ ਡਰੱਗਸ ਦਾ ਜਿਹੜਾ ਕਲੰਕ ਲੱਗਿਆ ਹੋਇਆ, ਟਾਈਮ ਲੱਗ ਜੂਗਾ, ਪਰ ਮੈਨੂੰ ਇੰਨਾ ਪਤਾ ਹੈ ਕਿ ਅਸੀਂ ਉਹਨੂੰ ਖਤਮ ਕਰਾਂਗੇ, ਕਿਉਂਕਿ ਜਦੋਂ ਤੁਸੀਂ ਕੋਈ ਚੀਜ਼ ਜਿਹੜੀ ਹੈ ਉਹ ਆਪਣੇ ਮਨ 'ਚ ਮੱਥ ਲਓ ਨਾ, ਤਾਂ ਫਿਰ ਉਹ ਹੋ ਜਾਂਦੀ ਹੈ। ਜੇ ਤੁਹਾਡਾ ਇਰਾਦਾ ਦ੍ਰਿੜ ਹੋਵੇ ਤਾਂ ਉਹ ਹੋ ਜਾਂਦੀ ਹੈ। ਸੋ ਮੈਂ ਇਸ ਮਤੇ ਦੀ ਪ੍ਰੋੜਤਾ ਵੀ ਕਰਦਾ, ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਜਿਨ੍ਹਾਂ ਲਗਭਗ ਸਰਬਸੰਮਤੀ ਨਾਲ ਹੀ ਸਾਰਿਆਂ ਨੇ ਇਹ ਕਿਹਾ ਕਿ ਮਤਾ ਜਿਹੜਾ ਬਿਲਕੁਲ ਸਹੀ ਹੈ, ਆਪਾਂ ਪੰਜਾਬ ਵਾਸਤੇ ਇੱਥੇ ਖੜੇ ਹਾਂ। ਤੇ ਆਲਰੇਡੀ ਜਵਾਬ ਲਿਖਤੀ ਵੀ ਜਾ ਚੁੱਕਿਆ। ਅੱਜ ਵਿਧਾਨ ਸਭਾ ਚੋਂ ਇਹ ਜਿਹੜਾ ਜਵਾਬ ਮਤਾ ਪਾਸ ਹੋ ਕੇ ਇਹ ਵੀ ਭੇਜ ਦਾਂਗੇ ਅਸੀਂ ਉਹਨਾਂ ਨੂੰ ਕਿ ਭਾਈ ਅਸੀਂ ਇਸ ਰਾਜਾਂ ਦੇ ਅਧਿਕਾਰਾਂ ਤੇ ਅਸੀਂ ਡਾਕੇ ਨਹੀਂ ਮਾਰਨ ਦੇਣੇ। ਉਹ ਹੌਲੀ ਹੌਲੀ ਵੜਦੇ ਆ ਇੱਧਰ ਦੀ ਉੱਧਰ ਦੀ। ਉਹਨਾਂ ਨੂੰ ਪਤਾ ਹੈ ਕਿ ਇਧਰੋਂ ਐਜੂਕੇਸ਼ਨ ਵਾਲੇ ਪਾਸੇ ਆ ਜਿਓ, ਇਹ ਵੀ ਐਜੂਕੇਸ਼ਨ ਵੀ ਸਟੇਟ ਸਬਜੈਕਟ ਹੈ। ਹੁਣ ਤੁਸੀਂ ਬਿਜਲੀ ਵਾਲੇ ਪਾਸੇ ਆ ਜਾਓ, ਜਿਹੜਾ ਬਿਜਲੀ ਕਮਿਸ਼ਨ ਬਣਾਉਣ ਲੱਗੇ ਸੀ ਕਿ ਬਿਜਲੀ ਦੇ ਵੀ ਇੱਕੋ ਹੀ ਚੇਅਰਮੈਨ ਹੋਇਆ ਕਰੂਗਾ ਸਾਰੇ ਦੇਸ਼ ਦਾ, ਉਧਰਲੇ ਪਾਸੇ ਨੂੰ ਤੁਰੇ ਹੋਏ ਸੀ, ਉਹਦਾ ਵਿਰੋਧ ਕੀਤਾ। ਠੀਕ ਹੈ, ਖੇਤੀਬਾੜੀ ਵਾਲੇ ਪਾਸਿਓਂ ਇਹ ਤਾਂ ਸ਼ੁਕਰ ਕਰੋ ਉਹਨਾਂ ਨੇ ਪੁੱਛ ਲਿਆ, ਨਹੀਂ ਤਾਂ ਪੁੱਛਦੇ ਹੀ ਨਹੀਂ ਹੈਗੇ ਉਹ ਤਾਂ। ਉਹਦਾ ਕਹਿੰਦੇ ਕੋਈ ਜੀਤੂ ਯਹਾਂ ਵਾਲਾ ਕੋਈ ਜੀਤੂ, ਚਲੋ ਜੀ ਬਿੱਲ ਪਾਸ ਹੋ ਗਿਆ, ਪਤਾ ਹੀ ਨਹੀਂ ਪਾਸ ਹੋ ਗਿਆ, ਪਤਾ ਹੀ ਨਹੀਂ ਲੱਗਣ ਦਿੰਦੇ ਉੱਥੇ ਕਿੰਨੇ ਕੁ ਬਿੱਲ ਪਾਸ ਕਰਤੇ। ਵਿਰੋਧੀ ਧਿਰ ਨੂੰ ਚੱਕ ਕੇ ਬਾਹਰ ਮਾਰੋ, ਉਹ ਬਾਹਰ ਨਾਰੇ ਲਾਉਂਦੇ ਰਹਿ ਜਾਂਦੇ ਨੇ ਤੇ ਬਿੱਲ ਪਾਸ ਹੋ ਜਾਂਦੇ ਨੇ। ਸੋ ਇਹ ਜਿਹੜਾ ਚੱਲ ਰਿਹਾ ਹੈ, ਇਹ ਦੇਸ਼ ਵਾਸਤੇ ਕੋਈ ਵਧੀਆ, ਫੈਡਰਲ ਸਟਰਕਚਰ ਵਾਸਤੇ ਕੋਈ ਵਧੀਆ ਤਰੀਕਾ ਨਹੀਂ ਆ। ਹੁਣ ਵੀ ਜਿਹੜਾ ਚੱਲ ਰਿਹਾ ਇੰਟਰਨੈਸ਼ਨਲ ਲੈਵਲ ਤੇ ਕਿ ਅਸੀਂ ਅਮਰੀਕਾ ਦੀਆਂ ਜਿਹੜੀਆਂ ਵਸਤਾਂ ਨੇ ਉਹਨਾਂ ਤੇ ਅਸੀਂ ਟੈਕਸ ਘਟਾ ਰਹੇ ਹਾਂ ਦਬਾਅ ਥੱਲੇ ਆ ਕੇ, ਤੇ ਆਪਣੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਵੇਚ ਨਹੀਂ ਪਾ ਰਹੇ, ਤੇ ਨਾਲ ਉਹਨਾਂ ਦੇ F-35 ਵਰਗੇ ਜਿਨ੍ਹਾਂ ਨੂੰ ਉਹ ਆਪ ਕਹਿ ਚੁੱਕੇ ਨੇ ਕਿ ਕਬਾੜ ਹੈ ਇਹ, ਉਹ ਸਾਨੂੰ ਖਰੀਦਣੇ ਪੈ ਰਹੇ ਨੇ ਜੀ। ਉਹ ਧੱਕੇ ਨਾਲ ਵੇਚਦੇ ਆ ਜੀ ਅਗਲੇ।